ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, 13ਵਾਂ ਅੰਕ ਹੈ ਸਿਕਾ ਜਦ ਦਰ ਜਹਾਨ ਬਫਜ਼ਲ ਅਕਾਲ। ਕੀ ਕਹਿ ਰਿਹਾ ਸੀ ਉਹ? ਹਜ਼ਾਰਾਂ ਕੁੜੀਆਂ ਛੁਡਵਾ ਲਈਆਂ, ਕੀ ਇਹ ਸੱਚ ਹੈ? ਅਬਦਾਲੀ ਆਪਣੇ ਸੈਨਾਪਤੀਆਂ ਨੂੰ ਪੁੱਛ ਰਿਹਾ ਸੀ, ਪਰ ਸੈਨਾਪਤੀ ਚੁੱਪ ਖਲੋਤੇ ਹੋਏ ਸਨ। ਉਹ ਤਾਂ ਰਾਤ ਵਾਲੇ ਵਰਤਾਰੇ ਨੇ ਹੀ ਕੰਬਾ ਦਿੱਤੇ ਸਨ ਤੇ ਅੱਜ ਜਦੋਂ ਉਹਨਾਂ ਆਪਣੇ ਸਾਹਮਣੇ ਭਾਈ ਹਾਠੂ ਸਿੰਘ, ਭਾਈ ਬਾਘ ਸਿੰਘ ਜਿਹੇ ਸੂਰਮੇ ਸਿੱਖਾਂ ਨੂੰ ਸ਼ੇਰਾਂ ਨਾਲ, ਹਾਥੀਆਂ ਨਾਲ ਲੜਦੇ ਦੇਖਿਆ ਤਾਂ ਉਹਨਾਂ ਦੀ ਤਾਂ ਸੁਰਤ ਹੀ ਬੌਂਦਲ ਗਈ ਸੀ। ਸਿੰਘ ਉਹਨਾਂ ਦੀ ਕੈਦ ਵਿੱਚੋਂ ਹਜ਼ਾਰਾਂ ਕੁੜੀਆਂ ਨੂੰ ਛੁਡਵਾ ਕੇ ਲੈ ਗਏ ਤੇ ਅਫਗਾਨ ਦੇਖਦੇ ਹੀ ਰਹਿ ਗਏ। ਅਸਲ ਵਿੱਚ ਦੁਰਾਨੀਆਂ ਦਾ ਡਰ ਜਾਇਜ਼ ਵੀ ਸੀ। ਬਹਾਦਰ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਆਈ ਅਬਦਾਲੀ ਸੈਨਾ ਭਾਵੇਂ ਪੂਰੀ ਤਰ੍ਹਾਂ ਥੱਕੀ ਟੁੱਟੀ ਹੋਈ ਸੀ, ਪਰ ਜਿੱਤ ਦਾ ਹੰਕਾਰ ਤਾਂ ਫਿਰ ਵੀ ਸਿਰ ਚੜ੍ਹਿਆ ਹੋਇਆ ਸੀ। ਹਿੰਦੁਸਤਾਨ ਵਿੱਚ ਉਹਨਾਂ ਦੇ ਅੱਗੇ ਬੋਲਣ ਵਾਲਾ ਕੋਈ ਬਚਿਆ ਹੀ ਨਹੀਂ ਸੀ। ਮਰਾਠਿਆਂ ਜਿਹੀ ਸਭ ਤੋਂ ਤਾਕਤਵਰ ਸਲਤਨਤ ਨੂੰ ਦੁਰਾਨੀ ਲੜਾਕਿਆਂ ਨੇ ਦਰੜ ਕੇ ਰੱਖ ਦਿੱਤਾ ਸੀ। ਹੁਣ ਹੋਰ ਕੌਣ ਉੱਠ ਸਕਦਾ ਸੀ ਉਹਨਾਂ ਵਿਰੁੱਧ ਹਿੰਦੁਸਤਾਨ ਵਿੱਚ? ਪਰ ਅਫਗਾਨ ਇੱਥੇ ਟਪਲਾ ਖਾ ਗਏ। ਉਹਨਾਂ ਦੇ ਚੇਤਿਆਂ ਵਿੱਚੋਂ ਵਿਸਰ ਗਿਆ ਕਿ ਦਿੱਲੀ ਵੱਲ ਜਾਂਦੀ ਅਫਗਾਨ ਸੈਨਾ ਨੂੰ ਵੀ ਸਿੰਘਾਂ ਨੇ ਕਈ ਥਾਈਂ ਲੁੱਟਿਆ ਸੀ, ਸੋ ਵਾਪਸ ਮੁੜਦਿਆਂ ਨੂੰ ਸੁੱਕੇ ਕਿਵੇਂ ਜਾਣ ਦਿੰਦੇ? ਮਸਾਂ ਬਸ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਹੀ ਨਹੀਂ ਆਏ। ਮਸਾਂ ਡਿੱਗਦਾ ਢਹਿੰਦਾ ਅਬਦਾਲੀ ਕਾਬਲ ਪੁੱਜਿਆ। ਐਤਕੀ ਸਿੰਘਾਂ ਨੇ ਪੰਜਾਬ ਲੰਘਦੇ ਅਬਦਾਲੀ ਦੀ ਭਿਆਂ ਕਰਵਾ ਦਿੱਤੀ ਤੇ ਬੁਰੀ ਤਰ੍ਹਾਂ ਥੱਕਿਆ ਟੁੱਟਿਆ ਕਾਬਲ ਪਹੁੰਚਿਆ। ਸਿੰਘਾਂ ਉਸ ਦਾ ਲਗਭਗ ਸਾਰਾ ਮਾਲ ਖਜ਼ਾਨਾ ਲੁੱਟ ਲਿਆ, ਕੈਦ ਕੀਤੀਆਂ ਕੁੜੀਆਂ ਛੁਡਵਾ ਲਈਆਂ। ਦਿੱਲੀ ਪਾਣੀਪਤ ਤੋਂ ਨੱਚਦੀ ਆਈ ਅਫਗਾਨ ਫੌਜ ਅਫਗਾਨਿਸਤਾਨ ਪਹੁੰਚਦਿਆਂ ਤੱਕ ਉਦਾਸੀ ਵਿੱਚ ਡੁੱਬ ਚੁੱਕੀ ਸੀ ਤੇ ਇਸ ਸੋਗ ਦਾ ਕਾਰਨ ਪੰਜਾਬ ਸੀ। ਅਬਦਾਲੀ ਬੈਠਾ ਸੋਚ ਰਿਹਾ ਸੀ, ਕਿੰਨੀ ਜੱਦੋ-ਜਹਿਦ ਨਾਲ ਅਸੀਂ ਮਰਾਠੇ ਹਰਾਏ, ਦਿੱਲੀ ਉੱਤੇ ਮੁੜ ਅਫਗਾਨਾਂ ਦਾ ਪਰਚਮ ਝੁਲਾਇਆ, ਹਿੰਦੁਸਤਾਨੀ ਰਾਜਿਆਂ ਰਜਵਾੜਿਆਂ ਨੂੰ ਅਫਗਾਨ ਤਲਵਾਰਾਂ ਦਾ ਲੋਹਾ ਮਨਵਾਇਆ, ਸਾਰਾ ਹਿੰਦੁਸਤਾਨ ਆਪਣੇ ਕਦਮਾਂ ਵਿੱਚ ਝੁਕਾਇਆ। ਤੇ ਸੋਚਦਾ ਸੋਚਦਾ ਉਹ ਕੋਲ ਬੈਠੇ ਸ਼ਾਹ ਵਲੀ ਨੂੰ ਪੁੱਛਣ ਲੱਗਾ, 18 ਮਹੀਨੇ ਤੋਂ ਵੀ ਵੱਧ ਸਮਾਂ ਲੱਗ ਗਿਆ ਸਾਨੂੰ ਦਿੱਲੀ ਪਾਣੀਪਤ ਫਤਿਹ ਕਰਨ ਵਿੱਚ ਕਿ ਨਹੀਂ? ਜੀ ਹਜ਼ੂਰ, ਇਸ ਤੋਂ ਵੀ ਕੁਝ ਵੱਧ, ਸ਼ਾਹ ਵਲੀ ਬੋਲਿਆ। ਤੇ 4 ਦਿਨ ਵੀ ਨਹੀਂ ਲੱਗੇ ਸਿੰਘਾਂ ਨੂੰ, ਸਾਡੀ ਜਿੱਤ ਉਹਨਾਂ ਪੂਰੀ ਤਰ੍ਹਾਂ ਮਿੱਟੀ ਵਿੱਚ ਰੋਲ ਦਿੱਤੀ। ਅਬਦਾਲੀ ਫਿਰ ਸੋਚਣ ਲੱਗਾ, ਅਫਗਾਨਾਂ ਦੀਆਂ ਸਾਰੀਆਂ ਖੁਸ਼ੀਆਂ ਉਹਨਾਂ ਨੇ ਗਮੀਆਂ ਵਿੱਚ ਬਦਲ ਦਿੱਤੀਆਂ। ਇੰਨੇ ਨੂੰ ਇੱਕ ਸੂਹੀਆ ਆਇਆ ਤੇ ਬੋਲਿਆ, ਜਾਨ ਬਖਸ਼ੀ ਹੋਵੇ ਹਜ਼ੂਰ, ਤਾਂ ਇੱਕ ਬੁਰੀ ਖਬਰ ਹੈ। ਡਰਦਿਆਂ ਉਸਨੇ ਸ਼ਾਹ ਤੋਂ ਖਬਰ ਸੁਣਾਉਣ ਦੀ ਪ੍ਰਵਾਨਗੀ ਮੰਗੀ। ਆਦਤ ਪੈ ਗਈ ਹੈ ਹੁਣ ਤਾਂ ਕਿ ਜਦ ਜਦ ਵੀ ਪੰਜਾਬ ਲੰਘਾਂਗੇ ਤਾਂ ਬੁਰੀਆਂ ਖਬਰਾਂ ਨਾਲ ਵਾਹ ਪੈਂਦਾ ਹੀ ਰਹੇਗਾ। ਉਦਾਸੀ ਵਿੱਚ ਅਬਦਾਲੀ ਬੋਲਿਆ, ਸੂਹੀਏ ਲਈ ਇਹ ਪ੍ਰਵਾਨਗੀ ਹੀ ਸੀ। ਸਿੱਖਾਂ ਨੇ ਮਹਾਲ ਦੇ ਫੌਜਦਾਰ ਮਿਰਜ਼ਾ ਖਾਨ ਨੂੰ ਮਾਰ ਦਿੱਤਾ ਹੈ ਹਜ਼ੂਰ। ਹੈਂ, ਇਹ ਕਦ ਹੋਇਆ? ਆਪਣੇ ਆਸਣ ਤੋਂ ਉੱਠਦਾ ਅਬਦਾਲੀ ਬੋਲਿਆ।
ਜਦ ਉਹਨਾਂ ਸਿੰਧ ਤੋਂ ਸਾਡਾ ਪਿੱਛਾ ਛੱਡਿਆ ਤਾਂ ਪਿੱਛੇ ਮੁੜਦਿਆਂ ਇਹ ਕਾਰਾ ਕੀਤਾ। ਕੌਣ ਸੀ? ਐਤਕੀ ਅਬਦਾਲੀ ਦੀ ਆਵਾਜ਼ ਵਿੱਚ ਥਕਾਵਟ ਸੀ। ਇਹ ਅਬਦਾਲੀ ਸ਼ਾਹ ਵਲੀ ਤੇ ਸੂਹੀਏ ਨੂੰ ਉਹ ਨਹੀਂ ਜਾਪ ਰਿਹਾ ਸੀ ਜੋ ਜਦ ਹਜੇ ਅਟਕ ਹੀ ਪਹੁੰਚਦਾ ਸੀ ਤੇ ਦਿੱਲੀ ਇਸਤਕਬਾਲ ਲਈ ਝੁਕ ਵੀ ਜਾਂਦੀ ਸੀ। ਇਹ ਤਾਂ ਕੋਈ ਹਾਰਿਆ ਹੋਇਆ ਐਸਾ ਬਾਦਸ਼ਾਹ ਜਾਪ ਰਿਹਾ ਸੀ ਜਿਸ ਦਾ ਸਭ ਕੁਝ ਲੁੱਟਿਆ ਪੁੱਟਿਆ ਗਿਆ ਹੋਵੇ। ਸੂਹੀਆ ਹਜੇ ਕੁਝ ਨਹੀਂ ਬੋਲਿਆ ਸੀ ਤੇ ਸ਼ਾਹ ਨੇ ਮੁੜ ਪੁੱਛਿਆ, ਕੌਣ ਸੀ ਉਹ? ਚੜ੍ਹਤ ਸਿੰਘ ਹਜ਼ੂਰ, ਸ਼ੁਕਰ ਚੱਕੀਆ ਚੜ੍ਹਤ ਸਿੰਘ। ਸੂਹੀਏ ਨੇ ਵੀ ਸੰਖੇਪ ਉੱਤਰ ਦਿੱਤਾ। 12,000 ਫੌਜ ਭੇਜ ਨੂਰਦੀਨ, ਨਾਲ ਸ਼ਾਹ ਵਲੀ, 12,000 ਲੜਾਕੇ ਦੁਰਾਨੀ, ਤੇ ਉਸ ਨੂੰ ਕਹੀਂ ਕਿ ਚੜ੍ਹਤ ਸਿੰਘ ਦਾ ਸਿਰ ਲੈ ਕੇ ਆਵੇ। ਸਰਦਾਰ ਚੜ੍ਹਤ ਸਿੰਘ ਅਬਦਾਲੀ ਦੀਆਂ ਅੱਖਾਂ ਵਿੱਚ ਬੁਰੀ ਤਰ੍ਹਾਂ ਰੜਕ ਰਿਹਾ ਸੀ। ਜੀ ਦੁਰਰੇ ਦੁਰਾਨੀ, ਸ਼ਾਹ ਵਲੀ ਤੁਰਦਾ ਹੋਇਆ ਬੋਲਿਆ। ਕਾਹਦਾ ਦੁਰਰੇ ਦੁਰਾਨੀ? ਹਾਲ ਦੇਖ ਤੇਰੇ ਦੁਰਰੇ ਦੁਰਾਨੀ ਦਾ ਕੀ ਕਰ ਦਿੱਤਾ ਹੈ ਸਿੰਘਾਂ ਨੇ। ਮੈਨੂੰ ਤਾਂ ਜਾਪ ਰਿਹਾ ਹੈ ਜਿਵੇਂ ਮੈਂ ਕਿਸੇ ਵੱਡੀ ਸਲਤਨਤ ਦਾ ਬਾਦਸ਼ਾਹ ਨਹੀਂ, ਕਿਸੇ ਮਾਮੂਲੀ ਸੂਬੇ ਦਾ ਆਮ ਜਿਹਾ ਫੌਜਦਾਰ ਹਾਂ। ਵਿਚਾਰਗੀ ਅਬਦਾਲੀ ਦੇ ਬੋਲਾਂ ਵਿੱਚੋਂ ਝਲਕ ਰਹੀ ਸੀ। ਸਰਦਾਰ ਚੜ੍ਹਤ ਸਿੰਘ ਨੇ ਲਾਹੌਰ ਦੇ ਉੱਤਰ ਵਿੱਚ ਬਹੁਤ ਇਲਾਕਾ ਮੱਲਿਆ ਹੋਇਆ ਸੀ। ਝਨਾ ਪਾਰ ਕਰਦਿਆਂ ਹੀ ਨੂਰਦੀਨ ਦਾ ਮੇਲ ਸਰਦਾਰ ਨਾਲ ਹੋ ਗਿਆ। ਇਹੀ ਹੈ ਜੋ ਸ਼ਾਹ ਦੀ ਅੱਖ ਦਾ ਵਾਲ ਬਣਿਆ ਹੋਇਆ ਹੈ, ਸਾਡੇ ਰਾਹ ਦਾ ਸਭ ਤੋਂ ਵੱਡਾ ਰੋੜਾ। ਐਤਕੀ ਅਸੀਂ ਇਸ ਨੂੰ ਰਾਹ ਵਿੱਚੋਂ ਸਦਾ ਲਈ ਹਟਾ ਦੇਣਾ ਹੈ, ਆਪਣੇ ਸਿਪਾਹੀਆਂ ਨੂੰ ਨੂਰਦੀਨ ਬੋਲਿਆ। ਰਾਹ ਦਾ ਰੋੜਾ ਨਹੀਂ, ਗਲੇ ਦੀ ਹੱਡੀ ਹੈ ਚੜ੍ਹਤ ਸਿੰਘ, ਸਰਦਾਰ ਦੀ ਬਹਾਦਰੀ ਤੋਂ ਵਾਕਿਫ ਇੱਕ ਅਫਗਾਨ ਸਿਪਾਹੀ ਬੋਲਿਆ। ਜੈਸੀਆਂ ਫੜਾਂ ਨੂਰਦੀਨ ਆਪਣੀ ਫੌਜ ਨੂੰ ਮਾਰ ਰਿਹਾ ਸੀ, ਵੈਸੀ ਦਲੇਰੀ ਨਹੀਂ ਦਿਖਾ ਸਕਿਆ, ਕੁਝ ਘੜੀਆਂ ਲਈ ਵੀ ਨਹੀਂ। ਪਹਿਲੀ ਕਰੜੀ ਟੱਕਰ ਵਿੱਚ ਹੀ ਉਹ ਭੱਜ ਕੇ ਸਿਆਲਕੋਟ ਜਾ ਵੜਿਆ ਤੇ ਤੇਜ਼ੀ ਨਾਲ ਕਿਲ੍ਹੇ ਵਿੱਚ ਲੁੱਕ ਕੇ ਬੈਠ ਗਿਆ। ਪਰ ਸਰਦਾਰ ਚੜ੍ਹਤ ਸਿੰਘ ਤਾਂ ਕਿਸੇ ਹੋਰ ਮਿੱਟੀ ਦਾ ਬਣਿਆ ਹੋਇਆ ਸੀ। ਉਸ ਨੇ ਨੂਰਦੀਨ ਦਾ ਪਿੱਛਾ ਕੀਤਾ ਤੇ ਸਿਆਲਕੋਟ ਦੇ ਕਿਲ੍ਹੇ ਨੂੰ ਘੇਰ ਲਿਆ। ਆਲੇ ਦੁਆਲੇ ਪਹਿਰਾ ਇੰਨਾ ਸਖਤ ਕਰ ਦਿੱਤਾ ਕਿ ਕਿਲ੍ਹੇ ਵਿੱਚ ਰਸਦ ਪਾਣੀ ਜਾਣਾ ਬੰਦ ਹੋ ਗਿਆ। ਸਿਆਲਕੋਟ ਦੇ ਨੇੜੇ ਤੇੜੇ ਦਾ ਇਲਾਕਾ ਸਿੰਘਾਂ ਦੇ ਕਬਜ਼ੇ ਵਿੱਚ ਸੀ, ਸੋ ਨੂਰਦੀਨ ਨੂੰ ਕਿਸੇ ਪਾਸਿਓਂ ਕੋਈ ਮਦਦ ਨਹੀਂ ਆ ਸਕਦੀ ਸੀ। ਕੋਈ ਚਾਰਾ ਨਾ ਚੱਲਦਾ ਦੇਖ ਕੇ ਰਾਤੋਂ ਰਾਤ ਨੂਰਦੀਨ ਕਿਲ੍ਹੇ ਦੀ ਕਿਸੇ ਤੰਗ ਸੁਰੰਗ ਰਾਹੀਂ ਜਾਨ ਬਚਾ ਕੇ ਭੱਜ ਗਿਆ ਤੇ ਜੰਮੂ ਜਾ ਕੇ ਰੁਕਿਆ। ਉਸਨੇ ਆਪਣੀ ਫੌਜ ਨੂੰ ਵੀ ਖਬਰ ਨਹੀਂ ਹੋਣ ਦਿੱਤੀ। ਸੈਨਾਪਤੀ ਦੇ ਭੱਜ ਜਾਣ ਤੇ ਹੁਣ ਫੌਜ ਕੀ ਕਰੇ? ਕੁਝ ਚਿਰ ਤਾਂ ਉਹ ਮੋਰਚਿਆਂ ਵਿੱਚ ਬੈਠੇ ਰਹੇ, ਪਰ ਮਗਰੋਂ ਆਪਣੇ ਹਥਿਆਰ ਸੁੱਟ ਦਿੱਤੇ। ਵੱਡੇ ਦਿਲ ਵਾਲੇ ਦਿਆਲੂ ਸਰਦਾਰ ਚੜ੍ਹਤ ਸਿੰਘ ਨੇ ਸਮਰਪਣ ਕਰਨ ਗਏ ਕਿਸੇ ਇੱਕ ਸਿਪਾਹੀ ਨੂੰ ਵੀ ਫੁੱਲ ਦੀ ਨਹੀਂ ਲੱਗਣ ਦਿੱਤੀ ਤੇ ਸਭ ਨੂੰ ਵਾਪਸ ਪਰਤ ਜਾਣ ਦਿੱਤਾ। ਉਹਨਾਂ ਦੀ ਇਹ ਮਜ਼ਾਲ ਕਿ ਅਬਦਾਲੀ ਦਾ ਭੇਜਿਆ ਫੌਜਦਾਰ ਭਜਾ ਦਿੱਤਾ। ਨੂਰਦੀਨ ਦੀ ਹੋਈ ਬੇਇੱਜ਼ਤੀ ਭਰੀ ਹਾਰ ਦੀ ਖਬਰ ਜਦ ਲਾਹੌਰ ਦੇ ਹਾਕਮ ਉਬੇਦ ਖਾਨ ਨੂੰ ਲੱਗੀ ਤਾਂ ਗੁੱਸੇ ਨਾਲ ਕੰਬਣ ਲੱਗਾ। ਉਸ ਨੂੰ ਜਾਪਿਆ ਕਿ ਜਿਵੇਂ ਨੂਰਦੀਨ ਦੀ ਨਹੀਂ, ਲਾਹੌਰ ਦੀ ਹਾਰ ਹੈ, ਕਾਬਲ ਦੀ ਹਾਰ ਹੈ। ਉਹ ਸਿੰਘਾਂ ਨੂੰ ਸਬਕ ਸਿਖਾ ਕੇ ਅਬਦਾਲੀ ਨੂੰ ਦੱਸਣਾ ਚਾਹੁੰਦਾ ਸੀ ਕਿ ਪੰਜਾਬ ਵਿਚਲੀ ਅਫਗਾਨ ਤਲਵਾਰ ਹਜੇ ਖੁੰਡੀ ਨਹੀਂ ਹੋਈ।
ਉਸਨੇ ਇੱਕ ਵੱਡੀ ਫੌਜ ਤਿਆਰ ਕੀਤੀ ਤੇ ਗੁੱਜਰਾਂਵਾਲੇ ਤੇ ਚੜ੍ਹਾਈ ਕਰ ਦਿੱਤੀ। ਕੁਝ ਦਿਨਾਂ ਵਿੱਚ ਹੀ ਉਸਨੇ ਗੁੱਜਰਾਂਵਾਲੇ ਪਹੁੰਚ ਕੇ ਕਿਲ੍ਹੇ ਨੂੰ ਘੇਰਾ ਪਾ ਲਿਆ। ਹੁਣ ਮੈਂ ਇਹਨਾਂ ਨੂੰ ਦੱਸਾਂਗਾ ਕਿ ਕਾਬਲ ਦਾ ਲੋਹਾ ਜਦ ਆਈ ਤੇ ਆ ਜਾਵੇ ਤਾਂ ਕੀ ਕਰ ਸਕਦਾ ਹੈ। ਕਿਲ੍ਹੇ ਦੇ ਨੇੜੇ ਆਉਂਦਿਆਂ ਉਬੇਦ ਖਾਨ ਬੋਲਿਆ, ਅੱਗੋਂ ਚੜ੍ਹਤ ਸਿੰਘ ਕਿਹੜਾ ਕੋਈ ਰਾਜਪੂਤ ਰਾਜਾ ਹੈ ਜੋ ਆਪਣੀ ਕੁੜੀ ਦਾ ਡੋਲਾ ਲੈ ਕੇ ਮੂਹਰੇ ਖਲੋਤਾ ਹੋਵੇਗਾ? ਉਬੇਦ ਖਾਨ ਦੀ ਗੱਲ ਸੁਣਦਿਆਂ ਇੱਕ ਅਫਗਾਨ ਸਿਪਾਹੀ ਹੌਲੀ ਦੇਣੇ ਦੂਜੇ ਨੂੰ ਕਹਿਣ ਲੱਗਾ, ਬਾਹਰ ਨਿਕਲ ਓਏ ਸ਼ੁਕਰ ਚੱਕੀਏ ਸਰਦਾਰ, ਅੱਜ ਅਸੀਂ ਵੀ ਤੇਰੀ ਬਹਾਦਰੀ ਦੇ ਦਰਸ਼ਨ ਕਰ ਲਈਏ। ਕਿਲ੍ਹੇ ਦੀ ਬਾਹਰੀ ਕੰਧ ਤੇ ਖਲੋਤੇ ਸਰਦਾਰ ਚੜ੍ਹਤ ਸਿੰਘ ਨੂੰ ਦੇਖਦਿਆਂ ਉਬੇਦ ਖਾਨ ਬੋਲਿਆ, ਮੋਮ ਦਿਆਂ ਦੰਦਾਂ ਨਾਲ ਲੋਹਾ ਨਹੀਂ ਚਬਾਈਦਾ ਉਬੇਦ ਖਾਨ, ਕਿਉਂ ਸ਼ੇਰ ਦੇ ਜਬਾੜੇ ਵਿੱਚ ਹੱਥ ਪਾ ਰਿਹਾ ਹੈਂ? 4 ਦਿਨ ਕਰ ਲੈ ਲਾਹੌਰ ਦੀ ਸੂਬੇਦਾਰੀ, ਗੁੱਜਰਾਂਵਾਲਾ ਖੋਹੰਦਾ ਖੋਹੰਦਾ ਕਿਤੇ ਲਾਹੌਰ ਨਾ ਗਵਾ ਬੈਠੀਂ। ਸਰਦਾਰ ਹੱਸਦਾ ਹੋਇਆ ਬੋਲਿਆ। ਪਰ ਐਤਕੀ ਉਬੇਦ ਖਾਨ ਚੁੱਪ ਰਿਹਾ। ਉਹ ਜਵਾਬ ਤੋਪਾਂ ਦੇ ਗੋਲਿਆਂ ਨਾਲ ਦੇਣਾ ਚਾਹੁੰਦਾ ਸੀ, ਸੋ ਹਮਲੇ ਦੀ ਤਿਆਰੀ ਕਰਨ ਲੱਗਾ। ਇੰਨੇ ਨੂੰ ਪਿੱਛੋਂ ਤੇਜ਼ੀ ਨਾਲ ਘੋੜਾ ਭਜਾਈ ਆਉਂਦਾ ਇੱਕ ਅਫਗਾਨ ਸੂਹੀਆ ਦਿਖਾਈ ਦਿੱਤਾ। ਉਸ ਨੇ ਉਬੇਦ ਖਾਨ ਕੋਲ ਆ ਕੇ ਘੋੜਾ ਰੋਕਿਆ ਤੇ ਹਫਦਾ ਹੋਇਆ ਬੋਲਿਆ, ਦਲ ਖਾਲਸਾ ਹਜ਼ੂਰ, ਦਲ ਖਾਲਸਾ। ਕੀ ਕਹਿ ਰਿਹਾ ਹੈ? ਆਰਾਮ ਨਾਲ ਦੱਸ। ਆਰਾਮ ਦਾ ਸਮਾਂ ਨਹੀਂ ਹਜ਼ੂਰ, ਪਿੱਛੋਂ ਦਲ ਖਾਲਸਾ ਚੜ੍ਹਿਆ ਆ ਰਿਹਾ ਹੈ। ਅਸਲ ਵਿੱਚ ਗੁੱਜਰਾਂਵਾਲੇ ਦੇ ਘੇਰੇ ਦੀ ਖਬਰ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਪਹੁੰਚ ਗਈ ਸੀ। ਉਹਨਾਂ ਨੇ ਤੁਰੰਤ ਸਰਦਾਰ ਜੈ ਸਿੰਘ ਕਨ੍ਹਈਏ, ਹਰੀ ਸਿੰਘ ਭੰਗੀ ਤੇ ਲਹਿਣਾ ਸਿੰਘ ਭੰਗੀ ਨੂੰ ਸੁਨੇਹਾ ਲਾਇਆ ਤੇ ਸਾਰੇ ਦਲ ਨੇ ਗੁੱਜਰਾਂਵਾਲੇ ਨੂੰ ਘੋੜੇ ਦੌੜਾ ਦਿੱਤੇ ਤੇ ਉੱਤੋਂ ਖਾਲਸੇ ਦੇ ਤੁਰੰਗਾਂ ਦੀ ਤੇਜ਼ੀ ਪਲਾਂ ਵਿੱਚ ਹੀ ਸਭ ਸਰਦਾਰ ਗੁੱਜਰਾਂਵਾਲੇ ਪਹੁੰਚ ਗਏ। ਸੂਹੀਆ ਹਜੇ ਖਬਰ ਖੋਲ੍ਹ ਕੇ ਦੱਸ ਹੀ ਰਿਹਾ ਸੀ ਕਿ ਉਬੇਦ ਖਾਨ ਨੂੰ ਪਿੱਛੋਂ ਖਾਲਸੇ ਦੇ ਘੋੜਿਆਂ ਦੀ ਉੱਡਦੀ ਧੂੜ ਨਜ਼ਰ ਪਈ। ਉਸ ਦੇ ਹੋਸ਼ ਉੱਡ ਗਏ। ਅਬਦਾਲੀ ਤੋਂ ਸ਼ਾਬਾਸ਼ ਲੈਂਦਾ ਲੈਂਦਾ ਉਹ ਤਾਂ ਆਪਣੀ ਜਾਨ ਹੀ ਬਿਪਤਾ ਵਿੱਚ ਪਾ ਬੈਠਾ ਸੀ। ਉਸ ਨੇ ਕੋਈ ਜੋੜ ਘਟਾਓ ਨਹੀਂ ਦੇਖੇ ਤੇ ਆਪਣੀ ਫੌਜ ਨੂੰ ਲਾਹੌਰ ਪਹੁੰਚਣ ਦਾ ਹੁਕਮ ਸੁਣਾ ਦਿੱਤਾ। ਜਲਦੀ ਨਾਲ ਸਾਰੀ ਫੌਜ ਨੂੰ ਲਾਹੌਰ ਲੈ ਆਓ, ਉਹ ਇੱਕ ਫੌਜਦਾਰ ਨੂੰ ਬੋਲਿਆ ਤੇ ਆਪਣਾ ਘੋੜਾ ਭਜਾ ਲਿਆ। ਸਾਡੀਆਂ ਤੋਪਾਂ, ਜ਼ੰਬੂਰੇ, ਜੰਜੈਲਾਂ ਹਜ਼ੂਰ। ਮਗਰੋਂ ਫੌਜਦਾਰ ਬੋਲਦਾ ਹੀ ਰਹਿ ਗਿਆ, ਪਰ ਉਬੇਦ ਖਾਨ ਨੂੰ ਕੁਝ ਸੁਣਾਈ ਨਾ ਦਿੱਤਾ। ਛੇਤੀ ਨਾਲ ਲਾਹੌਰ ਪਹੁੰਚੋ, ਲਾਹੌਰ ਦੀ ਰਾਖੀ ਡੱਲਿਆਂ ਡੀਮਾਂ ਨਾਲ ਕਰਨੀ ਹੈ, ਤੋਪਖਾਨਾ ਉਸੇ ਤਰ੍ਹਾਂ ਛੱਡ ਕੇ ਜਾਣ ਨੂੰ ਮਜਬੂਰ, ਫੌਜਦਾਰ ਬੋਲਿਆ। ਪਰ ਉਹ ਕੀ ਕਰ ਸਕਦੇ ਸਨ ਜਦ ਹਾਕਮ ਹੀ ਹੁਕਮ ਲਾ ਗਿਆ ਸੀ। ਇਸ ਤੋਂ ਪਹਿਲਾਂ ਕਿ ਦਲ ਖਾਲਸਾ ਹੱਲਾ ਬੋਲਦਾ, ਸਾਰੀ ਲਾਹੌਰੀ ਫੌਜ ਗੁੱਜਰਾਂਵਾਲੇ ਤੋਂ ਤਿੱਤਰ ਹੋ ਗਈ। ਅਫਗਾਨਾਂ ਦੀਆਂ ਛੋਟੀਆਂ ਤੋਪਾਂ, ਜੰਜੈਲਾਂ, ਜੰਬੂਰੇ ਸਭ ਸਿੰਘਾਂ ਦੇ ਹੱਥ ਲੱਗ ਗਏ। ਇਹ ਤਾਂ ਵਿਚਾਰੇ ਜਾਪਦੇ ਆਪਣਾ ਜੰਗੀ ਸਮਾਨ ਹੀ ਸਾਨੂੰ ਦੇਣ ਆਏ ਸਨ। ਤੋਪਾਂ ਦੇਖਦਾ ਇੱਕ ਸਿੰਘ ਬੋਲਿਆ। ਖਾਲਸੇ ਨੇ ਸਾਰਾ ਸਮਾਨ ਆਪਣੇ ਕਬਜ਼ੇ ਵਿੱਚ ਲੈ ਲਿਆ। ਅਫਗਾਨੀ ਤੋਪਾਂ ਹੁਣ ਗੁੱਜਰਾਂਵਾਲਾ ਕਿਲ੍ਹੇ ਦੀਆਂ ਕੰਧਾਂ ਤੇ ਸੋਭਾ ਪਾ ਰਹੀਆਂ ਸਨ। ਪਰ ਸਿੱਖ ਸਰਦਾਰਾਂ ਬੈਠ ਕੇ ਮਤਾ ਕੀਤਾ, ਖਾਲਸਾ ਜੀ, ਇਹੋ ਮੌਕਾ ਹੈ, ਅਫਗਾਨਾਂ ਦਾ ਤੋਪਖਾਨਾ ਤੇ ਹੋਰ ਜੰਗੀ ਸਮਾਨ ਸਾਡੇ ਹੱਥ ਲੱਗ ਗਿਆ ਹੈ। ਡਰਿਆ ਹੋਇਆ ਉਬੇਦ ਖਾਨ ਹੁਣ ਖਾਲਸੇ ਦਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂ ਨਾ ਅਸੀਂ ਉਸ ਦਾ ਪਿੱਛਾ ਕਰੀਏ ਤੇ ਲਾਹੌਰ ਉੱਤੇ ਧਾਵਾ ਬੋਲੀਏ। ਸਰਦਾਰ ਹਰੀ ਸਿੰਘ ਭੰਗੀ ਨੇ ਸਭ ਸਰਦਾਰਾਂ ਅੱਗੇ ਆਪਣਾ ਮਤਾ ਰੱਖਿਆ।
ਜੀ ਖਾਲਸਾ ਜੀ, ਸਰਦਾਰ ਹਰੀ ਸਿੰਘ ਜੀ ਬਿਲਕੁਲ ਠੀਕ ਕਹਿ ਰਹੇ ਹਨ। ਪਾਣੀਪਤ ਚੋਂ ਥੱਕ ਟੁੱਟ ਕੇ ਮੁੜੇ ਅਬਦਾਲੀ ਨੂੰ ਸਿੰਘਾਂ ਐਸਾ ਤਪਾਇਆ ਹੈ ਕਿ ਉਹ ਛੇਤੀ ਨਹੀਂ ਪਰਤੇਗਾ। ਹੁਣ ਵੇਲਾ ਹੈ ਮਾਰ ਲਈਏ ਮੋਰਚਾ ਤੇ ਲਾਹੌਰ ਉੱਤੇ ਖਾਲਸਾਈ ਨਿਸ਼ਾਨ ਝੁਲਾ ਦਈਏ। ਸਰਦਾਰ ਚੜ੍ਹਤ ਸਿੰਘ ਵੀ ਸਰਦਾਰ ਹਰੀ ਸਿੰਘ ਨਾਲ ਸਹਿਮਤ ਸੀ। ਸੋ ਫੈਸਲਾ ਇਹੋ ਹੋਇਆ, ਸਾਰੇ ਸਿੱਖ ਦਲ ਨੇ ਆਪਣੇ ਘੋੜੇ ਉਬੇਦ ਖਾਨ ਦੇ ਮਗਰੇ ਦੌੜਾ ਦਿੱਤੇ। ਖਾਨ ਨੂੰ ਵੀ ਉਸਦੇ ਸੂਹੀਆਂ ਨੇ ਦੱਸ ਦਿੱਤਾ, ਖਾਲਸੇ ਦੇ ਘੋੜਿਆਂ ਦੀਆਂ ਟਾਪਾਂ ਨਾਲ ਉੱਡੀ ਧੂੜ ਨੇ ਹਜੇ ਵੀ ਸਾਡਾ ਪਿੱਛਾ ਨਹੀਂ ਛੱਡਿਆ ਹਜ਼ੂਰ। ਉਬੇਦ ਖਾਨ ਬੁਰੀ ਤਰ੍ਹਾਂ ਘਬਰਾ ਗਿਆ ਕਿਉਂਕਿ ਉਸ ਕੋਲ ਮੁਕਾਬਲੇ ਲਈ ਜੰਗੀ ਸਮਾਨ ਵੀ ਨਹੀਂ ਬਚਿਆ ਸੀ। ਉਸ ਤੋਂ ਫੌਜਦਾਰ ਨਾਲ ਨਜ਼ਰਾਂ ਨਾ ਮਿਲਾ ਹੋਈਆਂ। ਸਾਰੀ ਅਫਗਾਨ ਫੌਜ ਦੇ ਅੰਦਰ ਆਉਂਦਿਆਂ ਹੀ ਸ਼ਹਿਰ ਦੇ ਦਰਵਾਜ਼ੇ ਬੰਦ ਕਰ ਦਿਓ। ਹੋਰ ਹੁਣ ਉਬੇਦ ਖਾਨ ਕਰ ਵੀ ਕੀ ਸਕਦਾ ਸੀ? ਆਪ ਉਹ ਕਿਲੇ ਵਿੱਚ ਲੁੱਕ ਕੇ ਬੈਠ ਗਿਆ। ਸਿੰਘਾਂ ਨੇ ਸ਼ਹਿਰ ਨੂੰ ਘੇਰ ਲਿਆ। ਸਖਤ ਘੇਰੇ ਕਾਰਨ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦਾ ਆਉਣ ਜਾਣ ਬੰਦ ਹੋ ਜਾਂਦਾ ਸੀ, ਜਿਸ ਨਾਲ ਜ਼ਿਆਦਾ ਮੁਸ਼ਕਲ ਆਮ ਲੋਕਾਂ ਨੂੰ ਹੁੰਦੀ ਸੀ। ਸੋ ਸਿੱਖ ਸਰਦਾਰਾਂ ਨੇ ਸ਼ਹਿਰ ਦੇ ਪਤਵੰਤੇ ਲੋਕਾਂ ਨੂੰ ਸੁਨੇਹਾ ਭੇਜਿਆ ਕਿ ਜੇ ਉਹ ਸ਼ਹਿਰ ਦੇ ਦਰਵਾਜ਼ੇ ਖੋਲ੍ਹ ਦੇਣ ਤਾਂ ਸਿੰਘ ਆਮ ਲੋਕਾਂ ਤੇ ਵਪਾਰੀਆਂ ਨੂੰ ਨਹੀਂ ਲੁੱਟਣਗੇ। ਮੀਰ ਮੁਹੰਮਦ ਵਾਲੇ ਘੇਰੇ ਤੋਂ ਹੀ ਆਮ ਲੋਕਾਂ ਨੂੰ ਨਸੀਹਤ ਹੋ ਗਈ ਸੀ। ਹਾਕਮਾਂ ਕੋਲ ਤਾਂ ਖਾਣ ਪਹਿਨਣ ਲਈ ਸਭ ਕੁਝ ਜਮ੍ਹਾਂ ਕੀਤਾ ਹੋਇਆ ਹੈ, ਮਰਦੇ ਤਾਂ ਸਾਡੇ ਜਿਹੇ ਗਰੀਬ ਹੀ ਹਨ। ਜਦ ਸਿੰਘਾਂ ਦਾ ਭੇਜਿਆ ਸੁਨੇਹਾ ਅੰਦਰ ਫੈਲਣ ਲੱਗਾ ਤਾਂ ਇਹ ਗੱਲਾਂ ਆਮ ਹੋਣ ਲੱਗੀਆਂ। ਦੇਖੋ ਜੀ, ਨਾ ਤਾਂ ਉਬੇਦ ਖਾਨ ਕੋਈ ਐਡਾ ਵੱਡਾ ਯੋਧਾ ਹੈ ਕਿ ਸਿੰਘਾਂ ਦਾ ਮੁਕਾਬਲਾ ਕਰ ਸਕੇ ਤੇ ਨਾ ਹੀ ਅਫਗਾਨਾਂ ਕੋਲ ਕੋਈ ਗੋਲਾ ਬਾਰੂਦ ਹੈ। ਤੋਪਖਾਨਾ ਤਾਂ ਸਾਰਾ ਗੁੱਜਰਾਂ ਵਾਲੇ ਛੱਡ ਆਏ ਸਿੰਘਾਂ ਲਈ ਵੱਡੇ ਸੂਰਮੇ, ਤੇ ਸਿੰਘਾਂ ਦਾ ਪਹਿਲਾਂ ਵੀ ਮੀਰ ਮੁਹੰਮਦ ਤੋਂ ਨਜ਼ਰਾਨਾ ਲੈ ਕੇ ਮੁੜ ਗਏ ਸਨ। ਉਹ ਸ਼ਹਿਰ ਦਾ ਕੋਈ ਨੁਕਸਾਨ ਨਹੀਂ ਕਰਨਗੇ। ਸ਼ਹਿਰ ਦੇ ਪਤਵੰਤੇ ਮੁਖੀਆਂ ਨੇ ਸਲਾਹ ਕੀਤੀ ਤੇ ਸਿੰਘਾਂ ਲਈ ਲਾਹੌਰ ਦੇ ਦਰਵਾਜ਼ੇ ਖੋਲ੍ਹ ਦਿੱਤੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਬੰਦਾ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਜੈਕਾਰੇ ਗਜਾਉਂਦਾ ਖਾਲਸਾ ਲਾਹੌਰ ਵਿੱਚ ਦਾਖਲ ਹੋਇਆ। ਸਭ ਸਰਦਾਰਾਂ ਨੇ ਆਪਣੇ ਘੋੜੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਤੋਂ ਪਿੱਛੇ ਕਰ ਲਏ। ਸਰਦਾਰ ਜੱਸਾ ਸਿੰਘ ਸਿੱਖ ਦਲ ਦੇ ਮੋਹਰੀ ਜਥੇਦਾਰ, ਜਿਨ੍ਹਾਂ ਪ੍ਰਤੀ ਪਹਿਲਾਂ ਹੀ ਭਵਿੱਖਬਾਣੀਆਂ ਹੋ ਚੁੱਕੀਆਂ ਸਨ, ਨੇ ਹੁਣ ਪੰਜਾਬ ਦੀ ਰਾਜਧਾਨੀ ਲਾਹੌਰ ਦੇ ਤਖਤ ਉੱਤੇ ਬਿਰਾਜਣਾ ਸੀ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਲਾਹੌਰ ਦੇ ਤਖਤ ਤੇ ਬਿਠਾਉਂਦਿਆਂ ਸਭ ਸਿੱਖ ਸਰਦਾਰ ਬੋਲੇ, ਸੁਲਤਾਨ ਉਲ ਕੌਮ ਪੰਥ ਪਾਤਸ਼ਾਹ, ਅੱਜ ਤੋਂ ਸਰਦਾਰ ਜੱਸਾ ਸਿੰਘ ਪੰਥ ਦੇ ਪਾਤਸ਼ਾਹ ਹਨ। ਵਾਹ, ਧੰਨ ਗੁਰੂ ਤੇ ਧੰਨ ਪੰਥ, ਸਾਡੇ ਪਿੱਛੇ ਖਲੋਤਾ ਨਿਹੰਗ ਸਿੰਘ ਬੋਲਿਆ। ਕਹਿਣਾ ਤਾਂ ਅਸੀਂ ਵੀ ਚਾਹੁੰਦੇ ਸਾਂ, ਪਰ ਕਥਾ ਦੇ ਵਿੱਚ ਕਿਵੇਂ ਬੋਲਦੇ। ਬਾਬਾ ਵੀ ਕੁਝ ਸਮੇਂ ਲਈ ਚੁੱਪ ਹੋ ਗਿਆ। ਸ਼ਾਇਦ ਉਹ ਵੀ ਸਾਡੇ ਵਾਂਗ ਸਰਦਾਰ ਜੱਸਾ ਸਿੰਘ ਪ੍ਰਤੀ ਹੋਈਆਂ ਭਵਿੱਖਬਾਣੀਆਂ ਬਾਰੇ ਸੋਚਣ ਲੱਗ ਪਿਆ ਸੀ। ਘੋੜਿਆਂ ਦੀ ਸੇਵਾ ਕਰਦੇ ਇਸੇ ਬਾਲ ਉੱਪਰ ਕਲਗੀਧਰ ਸੱਚੇ ਪਾਤਸ਼ਾਹ, ਮਾਤਾ ਸੁੰਦਰੀ ਜੀ ਤੇ ਸਮੁੱਚੇ ਖਾਲਸਾ ਪੰਥ ਦੀ ਮਿਹਰ ਦੀ ਨਿਗਾਹ ਹੋਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਸਦਵਾਇਆ। ਮੈਨੂੰ ਬਾਬੇ ਦੇ ਪਹਿਲਾਂ ਕਹੇ ਬੋਲ ਯਾਦ ਆ ਰਹੇ ਸਨ, ਧੰਨ ਜੱਸਾ ਸਿੰਘ ਤੇ ਧੰਨ ਧੰਨ ਜੱਸਾ ਸਿੰਘ ਦੀ ਮਾਤਾ। ਬਹੁਤ ਕੁਝ ਚੱਲ ਰਿਹਾ ਸੀ ਅੰਦਰ, ਕਿੰਨੀਆਂ ਹੋਰ ਗੱਲਾਂ ਕਰਨਾ ਚਾਹੁੰਦਾ ਸੀ ਪਰ ਮੇਰੇ ਤੋਂ ਹੋਰ ਕੁਝ ਨਹੀਂ ਬੋਲਿਆ ਗਿਆ। ਬਾਬੇ ਨੇ ਕਥਾ ਅੱਗੇ ਤੋਰੀ।
ਤੁਹਾਡਾ ਬਾਲ ਗੁਰੂ ਕਾ ਲਾਲ ਹੋਏਗਾ, ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ। ਮੈਂ ਕੁਝ ਕੁ ਘੋੜਿਆਂ ਦੀ ਲਿੱਦ ਚੁੱਕਦਾ ਹੁੰਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ, ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਣਾ ਏ। ਹੋ ਸਕਦਾ ਪੰਥ ਤੈਨੂੰ ਪਾਤਸ਼ਾਹੀ ਬਣਾ ਦੇਵੇ। ਤਖਤ ਤੇ ਬੈਠੇ ਸਰਦਾਰ ਜੱਸਾ ਸਿੰਘ ਨੂੰ ਕਲਗੀਧਰ ਪਾਤਸ਼ਾਹ, ਮਾਤਾ ਸੁੰਦਰੀ ਜੀ ਤੇ ਨਵਾਬ ਕਪੂਰ ਸਿੰਘ ਦੇ ਕਹੇ ਬੋਲ ਯਾਦ ਆ ਰਹੇ ਸਨ। ਮਹਾਰਾਜ ਦੇ ਸ਼ੁਕਰਾਨੇ ਵਜੋਂ ਉਹਨਾਂ ਮਹਾਰਾਜ ਦੇ ਨਾਮ ਸਿੱਕਾ ਜਾਰੀ ਕਰਨ ਬਾਰੇ ਸਿੰਘਾਂ ਨਾਲ ਸਲਾਹ ਕੀਤੀ। ਸਿੱਕੇ ਦੀ ਇਬਾਰਤ ਕੀ ਹੋਵੇਗੀ? ਉਹੀ ਜੋ ਬਾਬਾ ਬੰਦਾ ਸਿੰਘ ਜੀ ਨੇ ਮੋਹਰ ਉੱਪਰ ਖਣਵਾਈ ਸੀ। ਸਰਦਾਰ ਜੱਸਾ ਸਿੰਘ ਬੋਲੇ। ਲਾਹੌਰ ਦੀ ਸਰਕਾਰੀ ਟਕਸਾਲ ਵਿੱਚੋਂ ਅਫਗਾਨਾਂ ਦੇ ਸਿੱਕੇ ਬਣਨੇ ਬੰਦ ਕਰ ਦਿੱਤੇ ਗਏ ਤੇ ਨਵੇਂ ਸਿੱਕੇ ਦੀ ਖੁਣਵਾਈ ਲਈ ਕੰਮ ਸ਼ੁਰੂ ਕੀਤਾ ਗਿਆ। ਖਾਲਸੇ ਦੇ ਸਿੱਕੇ ਦੀ ਇਬਾਰਤ ਸੀ, ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤਜ ਨਾਨਕ ਗੁਰੂ ਗੋਬਿੰਦ ਸਿੰਘ। ਧੰਨਵਾਦ।